ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਐਸਜੀਪੀਸੀ ਦਫਤਰ ਦੇ ਵਿੱਚ ਕਤਲ ਹੋਇਆ ਉਹਦੇ ਵਿੱਚ ਕਿਹਨੂੰ ਗ੍ਰਿਫਤਾਰ ਕੀਤਾ ਗਿਆ ਜੀ ਹੁਣ?
ਅ, ਜਿਹੜਾ ਐਸਜੀਪੀਸੀ ਦਫ਼ਤਰ ਦੇ ਵਿੱਚ ਜਿਹੜਾ ਉਹਨਾਂ ਦੇ ਅਕਾਊਂਟ ਬ੍ਰਾਂਚ ਦੇ ਮੁਲਾਜ਼ਮ ਦਾ ਕਤਲ ਹੋਇਆ ਸੀ, ਉਹਦੇ ਵਿੱਚ ਟੋਟਲ ਪੰਜ ਜਣਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚੋਂ ਅਸੀਂ ਮਲਕੀਤ ਸਿੰਘ ਜਿਹੜਾ ਇੱਕ ਮੇਨ ਮੁਲਜ਼ਮ ਆ, ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ। ਬਾਕੀ ਜਿਹੜੇ ਦੋਸ਼ੀਆਂ ਦੇ ਉੱਤੇ ਜਿਹੜੇ ਰੇਡ ਕੀਤੇ ਜਾ ਰਹੇ ਆ, ਉਹਨਾਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ।
ਤੇ ਸਰ, ਕਾਰਨ ਕੀ ਰਿਹਾ ਜੀ, ਕਿਉਂ ਉਹਨਾਂ ਦੇ ਵੱਲੋਂ ਜਾ ਕੇ ਉੱਥੇ ਕਤਲ ਕਰ ਦਿੱਤਾ ਗਿਆ ਜੀ ਉਹਨਾਂ ਦਾ?
ਕਾਰਨ ਉਹਨਾਂ ਦਾ ਕੋਈ ਘਰੇਲੂ ਮਸਲਾ ਸੀ ਕੋਈ। ਉਹ ਜਿਹੜਾ ਜਿਹਨੇ ਕਤਲ ਕੀਤਾ ਆ, ਉਹ ਇਲਜ਼ਾਮ ਲਾਉਂਦਾ ਸੀ ਉਹਦੇ ਉੱਤੇ ਅ, ਮ- ਮ੍ਰਿਤਕ ਤੇ ਵੀ ਉਹਨੇ ਉਹਨਾਂ ਦੀ ਉਹਦੀ ਬੇਟੀ ਨੂੰ ਉਹਦਾ ਘਰ ਖਰਾਬ ਕੀਤਾ ਆ ਔਰ ਉਹ ਉਹਨੂੰ ਭਜਾਉਣ ਦੇ ਵਿੱਚ ਉਹਦੀ ਮਦਦ ਕੀਤੀ ਆ, ਤੇ ਉਹਦੇ ਕਰਕੇ ਉਹ ਮਨ 'ਚ ਰੰਜਿਸ਼ ਸੀ ਉਹਦੇ, ਉਸੇ ਰੰਜਿਸ਼ ਕਰਕੇ ਉਹਨਾਂ ਦਾ ਮਰਡਰ ਕੀਤਾ।
ਸਰ, ਜੇਕਰ ਅਸੀਂ ਗੱਲ ਕਰੀਏ, ਉਹ ਕਹਿੰਦੇ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੋਈ ਸੀ ਇਸ ਮਾਮਲੇ ਦੇ ਵਿੱਚ ਪਹਿਲਾਂ ਉਹਨਾਂ ਦੇ ਵੱਲੋਂ।
ਨਹੀਂ ਜੀ ਨਹੀਂ, ਇਸ ਮਾਮਲੇ ਸਾਨੂੰ ਕੋਈ ਸ਼ਿਕਾਇਤ ਨਹੀਂ ਆਈ। ਨਾਲੇ ਉਹ ਸਾਡੇ ਏਰੀਏ ਦੇ ਰਹਿਣ ਵਾਲੇ ਨਹੀਂ ਸੀ, ਸਾਡੇ ਏਰੀਏ ਦੇ ਵਿੱਚ ਕੰਮ ਕਰਦੇ ਸੀ ਉੱਥੇ ਦਰਬਾਰ ਸਾਹਿਬ ਦੇ ਵਿੱਚ, ਅ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ। ਤੇ ਜਿਹੜੇ ਮ੍ਰਿਤ ਜਿਹੜੇ ਮਾਰਨ ਵਾਲੇ ਨੇ, ਉਹ ਧਰਮ ਪ੍ਰਚਾਰ ਕਮੇਟੀ 'ਚ ਕੰਮ ਕਰਦੇ ਆ ਔਰ ਉਹ ਰਹਿੰਦੇ ਹੈਗੇ ਆ, ਉਹ ਜਿਹੜੇ ਐਸਜੀਪੀਸੀ ਦੇ ਕੁਆਟਰ ਹੈਗੇ ਆ, ਉਹ ਸਾਡੇ ਏਰੀਏ 'ਚ ਨਹੀਂ ਪੈਂਦੇ। ਅਦਰਵਾਈਜ਼ ਜੇ ਕਿਤੇ ਹੋਰ ਕੋਈ ਕੰਪਲੇਂਟ ਦਿੱਤੀ ਹੋਈ ਪਤਾ ਨਹੀਂ, ਪਰ ਸਾਨੂੰ ਉਹਨਾਂ ਨੇ ਕੋਈ ਕੰਪਲੇਂਟ ਨਹੀਂ ਦਿੱਤੀ।
ਤਾਂ ਹੋਰ ਕਿੰਨੇ ਜਾਣੇ ਗ੍ਰਿਫਤਾਰ ਹੋਣ ਵਾਲੇ ਨੇ?
ਚਾਰ ਜਣੇ ਅਜੇ ਬਾਕੀ ਆ ਜੀ, ਉਹਨਾਂ ਨੂੰ ਆਪਾਂ ਰੇਡ ਕਰ ਰਹੇ ਆ, ਉਹਨਾਂ ਦੇ ਟੀਮਾਂ ਲਾਈਆਂ ਹੋਈਆਂ, ਜਲਦੀ ਗ੍ਰਿਫਤਾਰ ਕਰ ਲਾਂਗੇ।
ਠੀਕ ਹੈ।